ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਇੱਕ ਸਟੇਟਮੈਂਟ ਆਈ ਹੈ ਤੇ ਜਦੋਂ ਮੈਂ ਉਹ ਸਟੇਟਮੈਂਟ ਸੁਣੀ, ਮੈਂ ਪਹਿਲਾਂ ਤਾਂ ਅੱਧਾ ਕਿਲੋ ਦੁੱਧ ਗਰਮ ਕਰਾਇਆ, ਛੁਹਾਰੇ ਪਵਾ ਕੇ, ਤੇ ਪਿੰਨੀਆਂ ਖੋਏ ਦੀਆਂ ਸੁੱਖ ਨਾਲ ਬਣਾਈਆਂ ਨੇ ਅਸੀਂ ਦਸ ਬਾਰਾਂ ਕਿਲੋ, ਤੇ ਮੈਨੂੰ ਚਾਰ ਰੋਜ਼ ਪਿੰਨੀਆਂ, ਦੋ ਸੁਬਾਹ ਦੋ ਸਵੇਰੇ, ਛੇ ਹੋ ਗਈਆਂ ਸੱਚ, ਦੋ ਸ਼ਾਮ ਨੂੰ ਮਿਲ ਜਾਂਦੀਆਂ। ਰੱਜ ਕੇ ਖਾਈਦਾ, ਰੋਟੀ ਨਾ ਖਾਓ ਕੀ ਹੁੰਦਾ। ਤੇ ਫਿਰ ਮੈਂ ਮੈਂ ਕਿਹਾ ਵੀ ਹੁਣ ਬੋਲੀਏ। ਅੱਛਾ, ਇਹ ਜਿਹੜੀ ਸਟੇਟਮੈਂਟ ਹੈ ਨਾ, ਜੇ ਮੈਂ ਇਹਦੇ ਵਿੱਚ ਹਰਾਮਖੋਰ, ਨਰੈਣੋ ਮਹੰਤ, ਕਤੀੜ, ਖੱਚ ਕਹਿ ਦਿਆਂ, ਮੇਰੇ ਤੇ ਕੋਈ ਇਲਜ਼ਾਮ ਨਹੀਂ ਆਉਣਾ, ਕਿਉਂਕਿ ਆਪਣੀ ਕਰਤੂਤ ਇਹ ਬੰਦੇ ਖੁਦ ਦੱਸੀ ਜਾਂਦੇ ਆ ਖੁਦ। ਕਹਿੰਦਾ ਸ਼੍ਰੋਮਣੀ ਕਮੇਟੀ ਵਿੱਚ ਦਸ ਵੀਹ ਘਪਲੇ ਰੋਜ਼ ਹੁੰਦੇ ਨੇ, ਰੋਜ਼। ਦੇਖੋ ਕਿੱਡੀ ਮਾਣ ਵਾਲੀ ਗੱਲ, ਕਿੱਡੀ ਬਹਾਦਰੀ ਵਾਲੀ ਗੱਲ। ਤੇ ਜਦੋਂ ਇਹ ਮੈਨੂੰ ਸੁਣਨਗੇ ਨਾ, ਉਦੋਂ ਪਤਾ ਇਹ ਤਾਂ ਗੋਲਕ ਚੋਰ ਹੈ, ਪੰਜ ਡਾਲਰ ਕੱਢ ਲਏ ਨੇ। ਉਹ ਭਰਾਵੋ ਪੰਜ ਕਿਉਂ, ਤਾਂ ਪੰਜ ਹਜ਼ਾਰ ਕੱਢਿਆ ਸੀ। ਉਹ ਤਾਂ ਮੈਂ ਜਾਣ ਕੇ ਘੱਟ ਦੱਸਿਆ, ਮੈਂ ਕਿਹਾ ਵੀ ਮਰ ਮੁਰ ਜਾਣਗੇ ਕਮੇਟੀ ਵਾਲੇ ਪ੍ਰਬੰਧਕ ਵੀ ਪੰਜ ਹਜ਼ਾਰ ਕੱਢ ਲਿਆ ਨੇ। ਉਹ ਤਾਂ ਮੈਂ ਤਾਂ ਘੱਟ ਦੱਸੇ ਸੀ, ਮੈਂ ਤਾਂ ਪੰਜ ਹਜ਼ਾਰ ਕੱਢਿਆ ਸੀ। ਤੇ ਹੁਣ ਕਹਿੰਦਾ ਦਸ ਵੀਹ ਘਪਲੇ ਤਾਂ ਰੋਜ਼ ਹੁੰਦੇ ਆ। ਦੱਸੋ ਬਾਈ ਕਿਹੜੇ ਘਪਲੇ ਨੇ? ਜੇ ਕੋਈ ਮੇਰੇ ਕੋਲੋਂ ਪੁੱਛੇ, ਤਾੜ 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 ਕਰਕੇ ਦੱਸਾਂਗੇ। ਦੱਸ ਦਿਆਂ ਫਿਰ, ਲੈ ਸੁਣ ਲਿਓ ਹੁਣ ਨਰੈਣੋ ਮਹੰਤੋ। ਕੱਲ੍ਹ ਇਹਨਾਂ ਦਾ ਸ਼੍ਰੋਮਣੀ ਕਮੇਟੀ ਦਾ ਇੱਕ ਮੁਲਾਜ਼ਮ ਮੈਨੂੰ ਕਹਿੰਦਾ, ਗਿਆਨੀ ਜੀ, ਜੇ ਕਿਤੇ ਤੁਹਾਨੂੰ ਮਾਨਯੋਗ ਹਾਈ ਕੋਰਟ ਵਿੱਚ, ਸੁਪਰੀਮ ਕੋਰਟ ਵਿੱਚ ਜਾਣਾ ਪਵੇ, ਕਹਿੰਦਾ ਮੇਰੀ ਰਿਕਾਰਡਿੰਗ ਕਰ ਲਓ, ਮੈਂ ਮੁੱਕਰਦਾ ਨਹੀਂ। ਉਹਨੇ ਮੈਨੂੰ ਆਧਾਰ ਕਾਰਡ ਭੇਜਿਆ ਆਪਣਾ, ਵੋਟਰ ਕਾਰਡ ਭੇਜਿਆ, ਸ਼੍ਰੋਮਣੀ ਕਮੇਟੀ ਦਾ ਜਿਹੜਾ I card ਹੁੰਦਾ ਉਹ ਭੇਜਿਆ, ਪਿੰਡ ਦਾ ਪਤਾ ਸਾਰਾ ਕੁਝ ਦੱਸਿਆ। ਕਹਿੰਦਾ ਮੈਂ ਜਾ ਕੇ ਗਵਾਹੀ ਦਿਉ ਵੀ ਇਹ ਨਰੈਣੋ ਮਹੰਤ ਕਿੱਦਾਂ ਸ਼੍ਰੋਮਣੀ ਕਮੇਟੀ ਦਾ ਲੋਕਾਂ ਦਾ ਪੈਸਾ ਬਰਬਾਦ ਕਰ ਰਹੇ ਨੇ। ਉਹਨੇ ਬੰਦੇ ਨੇ ਮੈਨੂੰ ਗੱਲ ਕਹੀ। ਹੁਣ ਦੱਸਾਂ ਕਿਹੜੇ ਘਪਲੇ ਨੇ। ਸਭ ਤੋਂ ਪਹਿਲਾ ਇਹਨਾਂ ਦਾ ਘਪਲਾ, ਜਿਹੜੀਆਂ ਸੁੱਕੀਆਂ ਰੋਟੀਆਂ ਹੁੰਦੀਆਂ ਲੰਗਰ ਦੀਆਂ ਜੀ, ਉਹ ਕੁਇੰਟਲਾਂ ਦੇ ਹਿਸਾਬ ਨਾਲ ਬਚਦੀਆਂ ਨੇ। ਉਹ ਜਿਹੜਾ ਘਪਲਾ ਹੈ ਉਹ ਘੱਟੋ ਘੱਟ ਪੰਦਰਾਂ ਵੀਹ ਕਰੋੜ ਦਾ ਸੌਖਾ ਹੀ ਹੁੰਦਾ।
ਤੇ ਉਹ ਘਪਲਾ ਤਾਂ ਰੋਜ਼ ਹੀ ਹੁੰਦਾ, ਬੋਰੀਆਂ ਦੀਆਂ ਬੋਰੀਆਂ ਰੋਟੀਆਂ ਦੀਆਂ ਬਚਦੀਆਂ ਨੇ। ਫਿਰ ਲੰਗਰਾਂ ਦੇ ਵਿੱਚ ਸੁੱਕੀਆਂ ਰਸਤਾਂ ਜਿਹੜੀਆਂ ਆਉਂਦੀਆਂ ਨੇ, ਉਹਦੇ ਵਿੱਚ ਹੇਰਾ ਫੇਰੀ ਕਿੱਦਾਂ ਕਰਦੇ ਆ। ਜੇ ਕਹਿੰਦਾ ਇੱਕ ਵਾਰੀ ਦਸ ਟੀਨ ਘਿਓ ਦੇ ਲਾਗੇ, ਦਸ ਟੀਨ ਖਾਲੀ ਰੱਖੇ ਹੁੰਦੇ ਨੇ ਪੀਪੇ, ਉੱਥੇ ਵੀਹ ਪੀਪੇ ਇਹ ਬਿੱਲ ਵਿੱਚ ਪਾਉਂਦੇ ਆ। ਜੇ ਚਾਹ ਦਾ ਇੱਕ ਗੱਟਾ ਲੱਗ ਗਿਆ ਤਾਂ ਦੋ ਗੱਟੇ ਲਿਖਣਗੇ ਉੱਥੇ। ਜੇ ਇਲਾਇਚੀਆਂ ਕਿਲੋ ਲੱਗੀਆਂ ਨੇ ਤਾਂ ਪੰਜ ਕਿਲੋ ਪਾਉਣਗੇ। ਦਾਲਾਂ ਪਤਾ ਨਹੀਂ, ਖੰਡ ਪਤਾ ਨਹੀਂ, ਘਿਓ ਪਤਾ ਨਹੀਂ, ਦੁੱਧ ਪਤਾ ਨਹੀਂ, ਪਤਾ ਨਹੀਂ ਇੰਨਾ ਕੁਛ ਕਰਦੇ ਨੇ ਲੰਗਰ ਦੇ ਵਿੱਚ ਇਹ ਬੰਦੇ। ਲੈ ਅੱਛਾ, ਹੁਣ ਜਿਹੜਾ ਕੜਾਹੇ ਭਰ ਕੇ ਪ੍ਰਸਾਦ ਬਣਦਾ ਨਾ, ਜਿਹੜਾ ਪਰਚੀ ਕਟਾ ਕੇ ਆਪਾਂ ਮੱਥਾ ਟੇਕਦੇ ਆ, ਤੁਸੀਂ ਨਾ ਜਦੋਂ ਵੱਡਾ ਕੜਾਹਾ ਧਰਿਆ ਹੁੰਦਾ, ਗਰਮ ਗਰਮ ਜਦੋਂ ਆਟਾ ਭੁੱਜ ਜਾਂਦਾ, ਪਾਣੀ ਪਾਉਣਾ ਆਪਾਂ, ਉਦੋਂ ਇਹ ਘਿਓ ਇਹਨੇ ਪਹਿਲੀ ਵੱਧ ਪਾਇਆ ਹੁੰਦਾ ਤੇ ਵੱਡੇ ਇਹਨਾਂ ਕੋਲੇ ਹੁੰਦੇ ਆ ਖੜੌਂਚੇ ਜੇ, ਉਹਨਾਂ ਨਾਲ ਚਾਰ ਚਾਰ ਪੰਜ ਪੰਜ ਕਿਲੋ ਘਿਓ ਬਾਲਟੀਆਂ ਉੱਪਰ ਨੂੰ ਭਰ ਲਿਆ, ਦੁਬਾਰੇ ਫੇਰ ਬਣਾਉਂਦੇ ਨੇ। ਠੀਕ ਹੈ ਜੀ। ਉਹ ਪਤਾ ਨਹੀਂ ਇਹ ਤਾਂ ਘਪਲੇ ਹਲੇ ਛੋਟੇ ਐ, ਕੱਲ ਲੰਗਰ ਦੇ ਦੱਸਿਆ। ਗੋਲਕਾਂ ਦੇ ਵਿੱਚ ਕਿੱਦਾਂ ਹੁੰਦਾ, ਕੈਮਰਾ ਲੱਗਾ ਹੁੰਦਾ, ਉੱਥੋਂ ਇਕੱਠੀ ਕਰਨੀ ਹੈ, ਇੱਕ ਦਫ਼ਤਰ ਵਿੱਚ ਜਾਂਦੀ ਹੈ, ਰਸਤੇ ਵਿੱਚ ਹੀ ਖੁਰਦ ਬੁਰਦ ਕਰ ਦਿੰਦੇ ਨੇ। ਜੇਬਾਂ ਵੱਡੀਆਂ ਹੁੰਦੀਆਂ ਨੇ, ਇੱਧਰਲੀ ਭਰ ਲਈ, ਇੱਧਰਲੀ ਭਰ ਲਈ, ਪਤਾ ਨਹੀਂ ਕੀ ਕੁਛ ਕਰਕੇ, ਜਾਣੀ ਕਿ ਆਹ ਕਰਤੂਤਾਂ ਨੇ। ਹੁਣ ਇਹ ਧਾਮੀ ਸਾਹਿਬ ਦੱਸ ਤਾਂ ਸਕਦੇ ਨਹੀਂ ਵੀ ਉਹ ਘਪਲੇ ਕਿਹੜੇ ਆ, ਉਹ ਮੋਟਾ ਮੋਟਾ ਦੱਸਤਾ। ਇਹਨੇ ਦੱਸਿਆ ਪਤਾ ਕਿਉਂ ਹੈ? ਉਦਾਂ ਨਹੀਂ ਦੱਸਿਆ ਇਹਨੇ। ਇਹ ਕੋਈ ਘਪਲਾ ਕੀਤਾ ਹੋਣਾ ਵੱਡਾ, ਇਹਨੇ ਕਿਹਾ ਹੋਣਾ ਮੈਨੂੰ ਵੱਧ ਦਿਓ। ਉਹ ਤੁਸੀਂ ਦੇਖਿਆ ਨਹੀਂ, ਦੋ ਬਿੱਲੀਆਂ ਲੜ ਪਈਆਂ ਰੋਟੀ ਪਿੱਛੇ ਤੇ ਵਿਚਾਲੇ ਖੜਾ ਸੀ ਬਾਂਦਰ, ਕਹਿੰਦਾ ਲੈ ਤੁਹਾਨੂੰ ਮੈਂ ਵੰਡ ਕੇ ਦਿੰਦਾ ਰੋਟੀ। ਉਹਨੇ ਪਹਿਲਾਂ ਵਿਚਾਲੋਂ ਤੋੜ ਲਈ, ਇੱਕ ਬਿੱਲੀ ਕਹਿੰਦੀ ਆਹ ਵੱਡੀ ਆ, ਉਹਨੇ ਤਾਂ ਦੰਦੀ ਵੱਢੀ। ਫਿਰ ਦੂਜੀ ਕਹਿੰਦੀ ਆਹ ਵੱਡੀ ਆ, ਉਹਨੇ ਦੰਦੀ ਵੱਢੀ। ਉਹ ਰੋਟੀ ਵੰਡਦਾ ਵੰਡਦਾ ਸਾਰੀ ਖਾ ਗਿਆ। ਉਹ ਕੰਮ ਇਹਨਾਂ ਦਾ। ਹੁਣ ਕੋਈ ਵੱਡਾ ਘਪਲਾ ਹੋਇਆ ਹੋਣਾ, ਇਹਨੇ ਕਿਹਾ ਹੋਣਾ ਨਹੀਂ ਮੇਰਾ ਹਿੱਸਾ ਵੱਧ ਹੈ, ਸਕੱਤਰ ਕਹਿੰਦਾ ਉਹ ਮੇਰਾ ਵੱਧ ਹੈ, ਮੈਨੇਜਰ ਕਹਿੰਦਾ ਉਹ ਮੇਰਾ ਵੱਧ ਹੈ, ਤੇ ਕੋਈ ਵਿਚਾਰਾ ਉੱਥੇ ਲੰਗਰ ਵਿੱਚ ਖੁਰਚਣਾ ਮਾਰਨ ਵਾਲਾ ਹੋ, ਉਹਨੂੰ ਪਤਾ ਲੱਗਿਆ, ਉਹਨੂੰ ਕਹਿੰਦਾ ਨਹੀਂ ਮੈਨੂੰ ਵੀ ਦਿਓ ਬਰਾਬਰ। ਹੁਣ ਇਹ ਤਾਂ ਤੜਫਿਆ। ਅੱਛਾ, ਕਈਆਂ ਨੇ ਕਹਿਣਾ ਲੈ ਇਹ ਬੂਟਾ ਸਿੰਘ ਨਿੰਦਿਆ ਕਰਦਾ। ਉਹ ਭਰਾਵੋ ਕੋਈ ਨਿੰਦਿਆ ਨਹੀਂ, ਕੋਈ ਨਿੰਦਿਆ ਨਹੀਂ। ਮੈਂ ਹੁਣ ਸੀਰੀਅਸ ਹੋ ਕੇ ਕਹਿਣ ਲੱਗਾ, ਪਿੰਡਾਂ ਵਿੱਚ ਨਾ ਗ੍ਰੰਥੀ ਪਿੰਡਾਂ ਦੀਆਂ ਕਮੇਟੀਆਂ ਦੇ ਕਈ ਤਰਲੇ ਕੱਢਦੇ ਹੁੰਦੇ ਆ, ਮੇਰੀ ਹਜ਼ਾਰ ਰੁਪਇਆ ਤਨਖਾਹ ਵਧਾ ਦਿਓ, ਮੈਂ ਆਪਣੇ ਬੱਚਿਆਂ ਦੀ ਫੀਸ ਭਰਨੀ ਹੈ, ਮੈਂ ਆਪਣੀ ਕੁੜੀ ਦਾ ਵਿਆਹ ਕਰਨਾ ਹੈ, ਮੇਰੀ ਘਰ ਦੀ ਛੱਤ ਚੋਂਦੀ ਹੈ।
ਬੜਾ ਕੁਛ ਉਹ ਤਰਲੇ ਕੱਢਦੇ ਆ। ਤੇ ਅਸੀਂ ਉੱਥੇ ਹਜ਼ਾਰ ਦੋ ਹਜ਼ਾਰ ਰੁਪਈਆ ਗ੍ਰੰਥੀ ਨੂੰ ਵੱਧ ਨਹੀਂ ਦੇ ਸਕਦੇ। ਅਸੀਂ ਆਪਣੇ ਪ੍ਰੋਗਰਾਮਾਂ ਤੇ ਡਾਂਸਰਾਂ ਨਚਾ ਲਾਂਗੇ। ਆ ਜਿਹੜੇ ਕਹਿੰਦੇ ਨਾ ਸਾਡੇ ਗੋਡੇ ਦੁਖਦੇ ਨੇ, ਉਹ ਇਦਾਂ ਦਸਾਂ ਦਸਾਂ ਦੀਆਂ ਨਵੀਆਂ ਕਾਪੀਆਂ ਵਾਰਦੇ ਹੁੰਦੇ ਨੇ ਡਾਂਸਰਾਂ ਦੇ ਉੱਪਰੋਂ। ਸਾਡਾ ਉਧਰ ਧਿਆਨ ਨਹੀਂ ਜਾਂਦਾ। ਚਲੋ ਮੈਂ ਹੋਰ ਪਾਸੇ ਨਾ ਗੱਲ ਲੈ ਕੇ ਜਾਵਾਂ, ਟਰੈਕ ਤੇ ਰਵਾਂ। ਇੰਗਲਿਸ਼ ਮੈਨੂੰ ਆਉਂਦੀ ਮਾੜੀ ਮੋਟੀ ਆਉਣ ਲੱਗ ਗਈ, ਉਸੇ ਵਿਸ਼ੇ ਤੇ ਰਵਾਂ ਜਿੱਥੇ ਮੈਂ ਤੁਰ ਰਿਹਾ। ਹੁਣ ਇਹ ਧਾਮੀ ਸਾਹਿਬ ਨੇ ਕਿਹਾ, ਕਹਿੰਦਾ ਇਹ ਤਾਂ ਮਾੜੀ ਮੋਟੀ ਗੱਲ ਹੈ, ਦਸ ਵੀਹ ਘਪਲੇ ਰੋਜ਼ ਹੁੰਦੇ ਆ ਸ਼੍ਰੋਮਣੀ ਕਮੇਟੀ ਵਿੱਚ, ਰੋਜ਼ ਤੀਹ ਦਿਨ ਹੁੰਦੇ ਨੇ। ਜੇ ਦਸ ਵੀ ਰੋਜ਼ ਹੋਣ ਕਿੰਨੇ ਹੋ ਗਏ? ਹੁਣ ਮੈਨੂੰ ਹਿਸਾਬ ਆ ਜਾਊਗਾ, ਨੱਬੇ ਨੱਬੇ ਹੁੰਦੇ ਆ ਮਹੀਨੇ ਵਿੱਚ। ਸਮਝ ਲਓ ਹੁਣ ਤੁਸੀਂ, ਜੇ ਗੁਣਾ ਕਰਨਾ ਹੋਵੇ, ਜੇ ਦਸ ਰੋਜ਼ ਹੁੰਦੇ ਆ ਤਾਂ ਮਹੀਨੇ ਵਿੱਚ ਵੱਧ ਹੋ ਗਏ ਬਾਈ, ਤਿੰਨ ਸੌ ਹੋ ਗਿਆ। ਮੈਂ ਵੀ ਭੁੱਲ ਗਿਆ ਸੀ, ਭੁੱਲ ਜਾਂਦਾ ਬੰਦਾ ਮੈਂ ਇਹ ਚੱਕਰ ਹੀ ਇਦਾਂ ਦਾ। ਉਹ ਕਹਿੰਦੇ ਗੁਰੂ ਘਰ ਦੀਆਂ ਰੋਟੀਆਂ ਤਿੰਨ ਕੰਮ ਕਰੇਣ, ਹੱਡ ਮਾਰਨ ਮੱਤ ਨਹੀਂ ਮੱਤ ਮਾਰਨ, ਹੱਡ ਭੰਨਣ, ਕੰਮ ਕਰਨ ਨਾ ਦੇਣ। ਅਸਰ ਹੁੰਦਾ ਥੋੜਾ ਬਹੁਤਾ। ਗੁਰੂ ਘਰ ਦੀਆਂ ਰੋਟੀਆਂ ਤਿੰਨ ਕੰਮ ਕਰੇਣ, ਹੱਡ ਭੰਨਣ, ਮੱਤ ਮਾਰਨ, ਕੰਮ ਕਰਨ ਨਾ ਦੇਣ। ਮੱਤ ਵੱਜੂ ਇਹਨਾਂ ਦੀ। ਹਲੇ ਕੀ ਹੋਇਆ? ਹਲੇ ਤਾਂ ਜਦੋਂ ਇਹ ਮਰਨ ਦਿਹਾੜੇ ਆਏ ਨਾ, ਮਰਨ ਦਿਹਾੜੇ ਪਤਾ ਨਹੀਂ ਕਿੱਥੇ ਕਿੱਥੇ ਸੁੰਡ ਪੈਣੇ ਨੇ, ਕੱਢੇ ਵੀ ਨਹੀਂ ਜਾਣੇ। ਅਗਲਾ ਦਵਾਈ ਬੂਟੀ ਵੀ ਨਹੀਂ ਲਾ ਸਕਦਾ, ਇੱਥੇ ਜਾਂ ਇੱਥੇ ਸੁੰਡ ਪੈਂਦੇ ਇਹਨਾਂ ਦੇ। ਇਹ ਸੱਚਾਈ ਹੈ। ਹੁਣ ਜਿਹੜੇ ਕਹਿੰਦੇ ਆ ਸੱਚੇ ਪਾਤਸ਼ਾਹ ਜੀ ਮੈਨੂੰ ਕੈਂਸਰ ਹੋ ਗਿਆ ਜੀ, ਮੇਰੇ ਕੀੜੇ ਪੈ ਗਏ ਜੀ, ਉਹਨਾਂ ਦੀ ਅਰਦਾਸ ਫਿਰ ਵੰਡੀ ਜਾਂਦੀ ਹੈ ਨਾ, ਜਿਹੜੇ ਜਿਹੜੇ ਖਾਣਗੇ ਉਹਨਾਂ ਸਾਰਿਆਂ ਨੂੰ ਰੋਗ ਲੱਗਦੇ, ਥੋੜੇ ਥੋੜੇ ਦੁੱਖ ਵੰਡੇ ਜਾਂਦੇ ਆ। ਇਹ ਇਹਨਾਂ ਦੀਆਂ ਕਰਤੂਤਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।